ਇਹ dargah ਜੀ ਤਕਰੀਬਨ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਇਹ ਸਾਡਾ ਸਾਰਾ ਪਿੰਡ ਮੁਸਲਮਾਨੀ ਸੀ ਤਕਰੀਬਨ ਤੇ ਜਿਹੜੇ ਸਾਈਂ ਜੀ ਇੱਥੇ ਉਸ ਟਾਈਮ ਗੱਦੀ ਨਸ਼ੀਨ ਸੀਗੇ, ਉਹ ਉੱਨੀ ਸੌ ਸੰਤਾਲੀ ਮੌਕੇ ਪਾਕਿਸਤਾਨ ਚਲੇ ਗਏ।
ਜੀ। ਜੀ ਜੀ।
ਤੇ ਜਿਹੜੇ ਜੋ ਸਾਡੇ ਸਾਈਂ ਜੀ ਬੈਠੇ ਇਸ ਟਾਈਮ ਗੱਦੀ ਨਸ਼ੀਨ ਨੇ, ਉਹ ਉਹਨਾਂ ਦੇ ਵੱਡੇ ਭਾਈ ਸਾਹਿਬ ਸੀਗੇ ਤੇ ਇਹ ਸੀਗੇ।
ਜੀ,
ਇਹ ਦੋਨਾਂ ਨੂੰ ਜ਼ਿੰਮੇਵਾਰੀ ਸੰਭਾਲ ਕੇ ਗਏ ਵੀ ਤੁਸੀਂ dargah ਦੀ ਦੇਖ ਰੇਖ ਤੁਸੀਂ ਕਰਨੀ ਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿਵੇਂ ਇਹਨਾਂ ਦੇ ਪੀਰੋ ਮੁਰਸ਼ਿਦ ਸਾਲਾਨਾ ਮੇਲਾ ਕਰਦੇ ਸੀ ਜਾਂ ਜੋ ਵੀ ਇੱਥੇ ਰੀਤੀ ਰਿਵਾਜ ਕਰਦੇ ਸੀ, ਉਦੋਂ ਤੋਂ ਬਾਅਦ ਲਗਭਗ ਸੱਤਰ ਸਾਲ ਹੋ ਗਏ ਇਹਨਾਂ ਨੂੰ ਇਹੀ ਕੰਮ ਕਰਦਿਆਂ ਨੂੰ।
ਹੂੰ
ਕਿਉਂਕਿ ਸੰਗਤ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਸਾਈਂ ਜੀ ਇੱਥੇ ਚੌਵੀ ਘੰਟੇ ਅਵੇਲੇਬਲ ਨੇ।
ਹੂੰ
ਹੁਣ ਸੰਗਤਾਂ ਕੋਲ ਜਦੋਂ ਟਾਈਮ ਹੁੰਦਾ, ਸਵੇਰ, ਦੁਪਹਿਰੇ, ਸ਼ਾਮ, ਉਹ ਇੱਥੇ ਆਉਂਦੇ ਨੇ, ਇਹਨਾਂ ਨੂੰ ਮਿਲਦੇ ਆ, ਇਹਨਾਂ ਨਾਲ ਆਪਦਾ ਦੁੱਖ ਸੁੱਖ ਸਾਂਝਾ ਕਰਦੇ ਆ, dargah 'ਤੇ ਨਮਸਕਾਰ ਕਰਦੇ ਆ।
ਹੂੰ ਹੂੰ ਜੀ
ਤਾਂ ਇੱਥੇ ਹੁਣ ਲੱਖਾਂ ਰੁਪਈਆ ਲਾ ਕੇ ਸ਼ੈੱਡ ਬਣਾਏ ਆ, ਕਮਰੇ ਬਣਾਏ ਆ, ਸੰਗਤ ਲੱਖਾਂ ਦੀ ਤਾਦਾਦ 'ਚ ਆਉਂਦੀ ਆ। ਹੁਣ ਮੇਲਾ ਵਾ ਸਤਾਈ ਜੁਲਾਈ ਨੂੰ, ਅਠਾਈ ਜੁਲਾਈ ਨੂੰ, ਤੇ ਇੱਥੇ ਤਿੜ ਰੱਖਣ ਨੂੰ ਜਗ੍ਹਾ ਨਹੀਂ ਹੋਣੀ।
ਜੀ।
ਅਸੀਂ ਪ੍ਰਬੰਧਕ ਆ, ਸਾਤੋਂ ਵੀ ਸੰਭਾਲ ਨਹੀਂ ਹੁੰਦੀ, ਇੰਨੀ ਸੰਗਤ ਆ ਜਾਂਦੀ ਆ।
ਜਦੋਂ ਲੋਕ ਸਾਈਂ ਜੀ ਨੂੰ ਮਿਲਦੇ ਨੇ, ਮੁਰਾਦਾਂ ਸੱਚੀ ਪੂਰੀਆਂ ਹੁੰਦੀਆਂ ਨੇ?
ਇਹ ਤਾਂ ਤੁਸੀਂ ਮੇਲੇ ਨੂੰ ਆ ਜਾਓ, ਸੰਗਤਾਂ ਨੂੰ ਖੁਦ ਪੁੱਛ ਲਿਓ ਆ ਕੇ।
ਹੂੰ
ਇਹ ਤਾਂ ਹੁਣ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ, ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਆ, ਉਹ ਸਿਰਫ ਫੋਨ ਤੇ ਹੀ ਗੱਲ ਕਰਦੇ ਸਾਈਂ ਉਹਨਾਂ ਨਾਲ।
ਹੂੰ
ਤਾਂ ਹੀ ਸਾਰਾ ਕੁਝ ਬਣ ਗਿਆ, ਇਹ ਸੰਗਤ ਦੇ ਬਦੌਲਤ ਬਣ ਗਿਆ, ਹੋਰ ਸਾਈਂ ਨੇ ਥੋੜ੍ਹਾ ਕੀਤਾ, ਸੰਗਤ ਦੇ ਬਦੌਲਤ ਹੀ ਆ, ਪਰ ਕਮਾਈ ਸਾਈਂ ਦੀ ਆ।
ਜੀ ਜੀ ਜੀ
ਮੌਕੇ ਦਾ ਰੀਤੀ ਰਿਵਾਜ ਸੀ, ਇਹਨਾਂ ਨੇ ਬਦਲਿਆ ਨਹੀਂ, ਇਹਨਾਂ ਨੇ ਉਵੇਂ ਦਾ ਉਵੇਂ ਹੀ ਰੱਖਿਆ ਵੀ ਜਿਵੇਂ ਮੇਰਾ ਪੀਰ ਮੇਲਾ ਕਰਾਉਂਦਾ ਸੀ, ਉੱਦਾਂ ਹੀ ਮੈਂ ਮੇਲਾ ਕਰਾਉਣਾ।
ਜੀ ਜੀ ਹਾਂ ਜੀ।
ਹੁਣ ਆਮ ਆਪਾਂ ਮੇਲਿਆਂ ਨੂੰ ਦੇਖਦੇ ਹਾਂ, ਦੁਕਾਨੇ ਲੱਗੇ ਹੁੰਦੇ ਆ, ਜੋੜੀਆਂ ਲੱਗੀਆਂ ਹੁੰਦੀਆਂ ਨੇ, ਕਲਾਕਾਰ ਆਉਂਦੇ ਆ, ਇੱਥੇ ਉਹ ਕੰਮ ਨਹੀਂ ਹੈਗਾ। ਇੱਥੇ ਓਨਲੀ ਸਿਰਫ ਕਵਾਲ, ਉਹ ਵੀ ਜਿਹੜੇ ਜੱਦੀ ਪੁਸ਼ਤੀ ਕਵਾਲ ਆ ਉਹ ਆਉਂਦੇ ਆ, ਇਹ ਨਹੀਂ ਹੈ ਵੀ ਨਵਾਂ ਬਣ ਗਿਆ ਤੇ ਆ ਗਿਆ ਨਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ dargah ਫੀਨੇ ਸ਼ਾਹ ਤੇ ਪਹੁੰਚੇ ਹਾਂ, ਜਿੱਥੇ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ। ਇਹ ਤਾਂ ਇੱਕ ਹੁੰਦਾ ਹੈ ਕਿ ਹਰ ਅ, ਹਰ ਵਾਰੀ ਆਪਾਂ ਦੇਖਦੇ ਆ, ਹਰ ਵੀਰਵਾਰ ਨੂੰ ਇੱਥੇ ਲੋਕ ਆਉਂਦੇ ਨੇ, ਪਰ ਇੱਥੇ ਜਿਹੜਾ ਆ ਕੋਈ ਵੀਰਵਾਰ ਨਹੀਂ ਹੁੰਦਾ, ਕੋਈ ਸ਼ੁੱਕਰਵਾਰ ਨਹੀਂ ਹੁੰਦਾ, ਸੰਗਤ ਉੱਦਾਂ ਹੀ ਮੌਜੂਦ ਰਹਿੰਦੀ ਹੈ, ਜਿੱਥੇ ਕਿ ਆਮ ਦਿਨਾਂ ਦੇ ਵਿੱਚ ਜਿਵੇਂ ਕਿ ਵੀਰਵਾਰ ਤੇ ਜਿਹੜੀ ਇਹ dargah ਲੱਗੀ ਹੁੰਦੀ ਹੈ ਤੇ dargah ਦੇ ਉੱਤੇ ਲੋਕ ਪਹੁੰਚਦੇ ਆ ਤੇ ਸਾਰੇ ਦੇ ਸਾਰੇ ਕਹਿੰਦੇ ਇੱਥੇ ਜਦੋਂ ਵੀ ਆਉਂਦੇ ਆ, ਮਨੋਕਾਮਨਾ ਕੋਈ ਵੀ ਦਿਲ ਦੇ ਵਿੱਚ ਲੈ ਕੇ ਆਉਂਦੇ ਤੇ ਸਾਰੀ ਦੀ ਸਾਰੀ ਮਨੋਕਾਮਨਾ ਜਿਹੜੀ ਹੈ ਪੂਰੀ ਹੁੰਦੀ ਹੈ। ਲੋਕਾਂ ਨਾਲ ਵੀ ਗੱਲ ਕਰਾਂਗੇ, ਪਰ ਗੱਲ ਕੀਤੀ ਜਾਵੇ ਦੀ ਹਿਸਟਰੀ ਦੀ ਤੇ dargah ਜਿਹੜੀ ਹੈ ਤੁਹਾਨੂੰ ਦੱਸਦੀ ਹੈ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਦੋਂ ਵੰਡ ਹੋਈ ਸੀਗੀ ਉਸ ਤੋਂ ਦੀ ਇਹ dargah ਆ, ਮਤਲਬ ਕਿ ਬਹੁਤ ਜ਼ਿਆਦਾ ਪੁਰਾਣੀ dargah ਆ। ਤੇ ਆਪਾਂ ਗੱਲ ਕਰਾਂਗੇ ਤੇ ਸਾਰੀ ਗੱਲਬਾਤ ਕਰਾਂਗੇ, ਲੋਕਾਂ ਨੂੰ ਵੀ ਪੁੱਛਾਂਗੇ ਕਿਹੜੀ ਕਿਹੜੀ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ ਤੇ ਹੋਰ ਵੀ ਗੱਲ ਕਰਾਂਗੇ। ਸੋ ਸਾਡੇ ਨਾਲ ਮੇਵਾ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਅਹ, ਜਿਹੜੇ ਫਾਦਰ ਸਾਹਿਬ ਨੇ, ਜਿਨ੍ਹਾਂ ਦੇ ਜਿਹੜੇ ਪਿਤਾ ਜੀ ਨੇ, ਉਹ ਇਸ ਗੱਦੀ ਤੇ ਹਸੀਨ ਨੇ ਤੇ ਸਾਰੇ ਅ, ਜਿਹੜੀ ਦੇਖ ਰੇਖ ਨੇ ਉਹੀ ਕਰਦੇ ਨੇ ਤੇ ਉਹ ਤਾਂ ਮਤਲਬ ਕਿ ਬੋਲ ਨਹੀਂ ਸਕਦੇ, ਪਰ ਉਹਨਾਂ ਦੇ ਜਿਹੜੇ ਪੁੱਤਰ ਨੇ ਉਹ ਜ਼ਰੂਰ ਬੋਲਣਗੇ। ਆਪਾਂ ਉਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਇਸ dargah ਤੇ ਪਹੁੰਚੇ ਹਾਂ। ਪਹਿਲਾਂ ਤਾਂ ਇਹ ਦੱਸੋ, ਸੁਣਨ ਦੇ ਵਿੱਚ ਆ ਰਿਹਾ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਦੋਂ ਵੰਡ ਹੋਈ ਸੀ ਉਦੋਂ ਦੀ ਇਹ dargah, ਕਿੰਨੇ ਕੁ ਗੱਲ ਜਿਹੜੀ ਹੈ ਸੱਚ?
ਸਾਰੀ ਸੱਚੀ ਹੈ ਜੀ ਜੋ ਹੈਗੀ ਹੈ।
ਅੱਛਾ।
ਹਾਂਜੀ, ਜੋ ਮਾਨਤਾ ਅਗਲਾ ਮੰਨਦਾ ਜੀ, ਸਭ ਦੀਆਂ ਪੂਰੀਆਂ ਹੁੰਦੀਆਂ।
ਅੱਛਾ, ਤੇ ਕਿਵੇਂ ਪਤਾ ਲੱਗਿਆ ਇਸ ਦਾ ਕਿ ਇਤਿਹਾਸ ਕੀ ਹੈ?
ਹਾਂਜੀ,
ਕਿਵੇਂ ਇਸ dargah ਬਾਰੇ ਪਤਾ ਲੱਗਿਆ? ਕਿਵੇਂ ਇਹ ਤੁਹਾਨੂੰ ਪਤਾ ਲੱਗਿਆ ਕਿ ਇੱਥੇ dargah ਆ ਤੇ ਕਿੱਦਾਂ ਕਿੱਦਾਂ ਮਤਲਬ ਕਿ ਅੱਗੇ ਚੱਲਦੀ ਹੈ?
ਸਾਡੇ ਜਨਮ ਤੋਂ ਪਹਿਲਾਂ ਦੀਆਂ ਹੀ ਹੈ ਜੀ ਇਹ dargah।
ਹਾਂ।
ਸਾਡੇ ਡੈਡੀ ਜੀ ਉਹਨਾਂ ਦੇ ਪੀਰ ਮੁਰਸ਼ਿਦ ਇੱਥੇ ਦੇ ਸੀ, ਉਹ ਪਾਕਿਸਤਾਨ ਚਲੇ ਗਏ ਜੀ।
ਜੀ। ਜੀ।
ਉਹ ਸਾਰਾ ਰੇਖ ਦੇਖ ਨੂੰ ਸਾਡੇ ਡੈਡੀ ਉਹਨਾਂ ਨੂੰ ਕਹਿ ਗਏ।
ਹੂੰ।
ਹਾਂਜੀ, ਸਾਡੇ ਵੀ ਗੁਰਪੀਰ ਸਾਡੇ ਡੈਡੀ ਜੀ ਹੈ, ਅਸੀਂ ਉਹਨਾਂ ਦੇ ਬੇਟੇ ਹਾਂ।
ਜੀ। ਜੀ।
ਹਾਂਜੀ
ਤੇ ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਸਾਰਾ ਕੁਝ ਦੇਖਦੇ ਨੇ ਤੇ ਸਾਰਾ ਕੁਝ ਮੈਨੇਜ ਕਰਦੇ ਆ, ਤੇ ਕਿਸ ਤਰੀਕੇ ਨਾਲ ਮਤਲਬ dargah ਚੱਲਦੀ ਹੈ, ਕਿਵੇਂ ਕਿੱਦਾਂ ਮਤਲਬ ਕਿ ਅੱਗੇ ਵੱਧਦੀ?
ਹਾਂਜੀ। ਸੰਗਤ ਤਾਂ ਰੋਜ਼ ਆਉਂਦੀ ਰਹਿੰਦੀ ਹੈ ਜੀ, ਜੋ ਅਗਲੇ ਦੀ ਇੱਛਾ ਉਹ ਸਭ ਦੀ ਇੱਛਾ ਪੂਰੀ ਹੁੰਦੀ ਹੈ।
ਹੂੰ। ਜੀ।
ਇਹ dargah ਜੀ ਤਕਰੀਬਨ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਇਹ ਸਾਡਾ ਸਾਰਾ ਪਿੰਡ ਮੁਸਲਮਾਨੀ ਸੀ ਤਕਰੀਬਨ ਇੱਥੇ।
ਹੂੰ। ਜੀ।
ਅਤੇ ਜਿਹੜੇ ਸਾਈਂ ਜੀ ਇੱਥੇ ਉਸ ਟਾਈਮ ਗੱਦੀ ਨਸ਼ੀਨ ਸੀਗੇ, ਉਹ ਉੱਨੀ ਸੌ ਸੰਤਾਲੀ ਮੌਕੇ ਪਾਕਿਸਤਾਨ ਚਲੇ ਗਏ।
ਜੀ। ਜੀ।
ਅਤੇ ਜਿਹੜੇ ਜੋ ਸਾਡੇ ਸਾਈਂ ਜੀ ਬੈਠੇ ਇਸ ਟਾਈਮ ਗੱਦੀ ਨਸ਼ੀਨ ਨੇ, ਉਹ ਉਹਨਾਂ ਦੇ ਵੱਡੇ ਭਾਈ ਸਾਹਿਬ ਸੀਗੇ ਅਤੇ ਇਹ ਸੀਗੇ।
ਜੀ।
ਇਹ ਦੋਨਾਂ ਨੂੰ ਜ਼ਿੰਮੇਵਾਰੀ ਸੰਭਾਲ ਕੇ ਗਏ ਵੀ ਤੁਸੀਂ dargah ਦੀ ਦੇਖ ਰੇਖ ਤੁਸੀਂ ਕਰਨੀ ਆ।
ਜੀ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿਵੇਂ ਇਹਨਾਂ ਦੇ ਪੀਰੋ ਮੁਰਸ਼ਿਦ ਸਾਲਾਨਾ ਮੇਲਾ ਕਰਦੇ ਸੀ ਜਾਂ ਜੋ ਵੀ ਇੱਥੇ ਰੀਤੀ ਰਿਵਾਜ ਕਰਦੇ ਸੀ, ਉਦੋਂ ਤੋਂ ਬਾਅਦ ਲਗਭਗ ਸੱਤਰ ਸਾਲ ਹੋ ਗਏ ਇਹਨਾਂ ਨੂੰ ਇਹੀ ਕੰਮ ਕਰਦਿਆਂ ਨੂੰ।
ਹੂੰ। ਇਹੀ ਹਿਸਾਬ।
ਤਕਰੀਬਨ ਪਹਿਲਾਂ ਸੰਗਤ ਵੀਰਵਾਰ ਆਉਂਦੀ ਸੀ, ਪਰ ਹੁਣ ਜਿਵੇਂ ਜਿਵੇਂ ਰੁਝਾਨ ਵੱਧ ਰਿਹਾ ਲੋਕਾਂ ਦਾ, ਲੋਕ ਜਿਸ ਦਿਨ ਫ੍ਰੀ ਹੁੰਦੇ ਆ, ਐਤਵਾਰ, ਸ਼ੁੱਕਰਵਾਰ, ਸੋਮਵਾਰ, ਜੋ ਵੀ ਦਿਨ ਹੁੰਦਾ, ਕਿਉਂਕਿ ਸੰਗਤ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਸਾਈਂ ਜੀ ਇੱਥੇ ਚੌਵੀ ਘੰਟੇ ਅਵੇਲੇਬਲ ਨੇ।
ਹੂੰ।
ਹੁਣ ਸੰਗਤਾਂ ਕੋਲ ਜਦੋਂ ਟਾਈਮ ਹੁੰਦਾ, ਸੁਬਾਹ, ਦੁਪਹਿਰੇ, ਸ਼ਾਮ, ਉਹ ਇੱਥੇ ਆਉਂਦੇ ਨੇ, ਇਹਨਾਂ ਨੂੰ ਮਿਲਦੇ ਆ, ਇਹਨਾਂ ਨਾਲ ਆਪਦਾ ਦੁੱਖ ਸੁੱਖ ਸਾਂਝਾ ਕਰਦੇ ਆ, dargah 'ਤੇ ਨਮਸਕਾਰ ਕਰਦੇ ਆ, ਆਪਦੀ ਮੰਨਤਾ ਜੋ ਵੀ ਮਨ ਦੇ ਵਿੱਚ ਲੈ ਆਪਾਂ ਸ਼ਰਧਾ ਲੈ ਕੇ ਆਉਂਦੇ ਆ, ਉਹਦੇ ਅਕੋਰਡਿੰਗ ਉਹ ਆਪਦਾ ਇੱਥੇ ਆ ਕੇ।
ਹੂੰ। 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 ਹਾਂ। ਅੱਛਾ, ਕੋਈ ਚੜਾਵਾ ਜਿਹੜਾ ਚੜਦਾ ਹੁੰਦਾ, ਮੈਂ ਮੋਸਟਲੀ ਦੇਖਿਆ ਕਿ ਜਿਹੜੇ dargah ਹੁੰਦੀਆਂ ਨੇ ਤੇ ਚਾਦਰ ਚੜਾਈ ਜਾਂਦੀਆਂ ਨੇ, ਨਮਕ ਚੜਾਏ ਜਾਂਦੇ ਨੇ ਤੇ ਕਹਿੰਦੇ ਨੇ ਕਿ ਸਾਰਾ ਕੁਝ ਮਤਲਬ ਕਿ ਪੂਰਾ ਹੋਊਗਾ।
ਹਾਂਜੀ, ਦੇਖੋ ਇਹ ਅਸੀਂ ਨਾ ਅਕੋਰਡ ਇੱਥੇ ਮਤਲਬ ਕੋਈ ਪ੍ਰੋਪਰਲੀ ਨਹੀਂ ਹੈ ਵੀ ਇਹੀ ਚੀਜ਼ ਲੈ ਕੇ ਆਉਣੀ ਆ।
ਹੂੰ।
ਸੰਗਤ ਕੋਈ ਜੇ ਆਉਂਦਾ, ਕੋਈ ਮੇਰਾ ਇਹ ਕੰਮ ਹੋ ਜੇ ਮੈਂ ਚਾਦਰ ਚੜਾਉਂਗੀ, ਉਹ ਚਾਦਰ ਲੈ ਕੇ ਆਉਂਦਾ।
ਹਾਂ।
ਕਿਸੇ ਦੇ ਕੋਈ ਮਾੜਾ ਮੋਟਾ ਜ਼ਖਮ ਫੋੜਾ ਫਿੰਨਸੀ ਵਾਲਾ ਕਹਿੰਦਾ ਮੈਂ ਨੂਣ ਤੇਲ ਲੈ ਕੇ ਆਉਂਗਾ ਜਾਂ ਮੈਂ ਝਾੜੂ ਲੈ ਕੇ ਆਉਂਗਾ, ਉਹ ਉਹ ਲੈ ਆਉਂਦਾ ਵਾ।
ਅੱਛਾ।
ਕੋਈ ਲੰਗਰ ਬਣਾ ਲਈ ਦਾਲਾਂ ਲੈ ਆਉਂਦਾ ਵਾ, ਕੋਈ ਫੁੱਲੀਆਂ ਪਤਾਸੇ ਦਾ ਪ੍ਰਸ਼ਾਦ ਲੈ ਆਉਂਦਾ, ਕੋਈ ਨਿਆਜ਼ ਬਣਾ ਕੇ ਲੈ ਆਉਂਦਾ, ਜੋ ਵੀ ਮਤਲਬ ਅਗਲੇ ਦੇ ਅਕੋਰਡਿੰਗ ਆ, ਜੋ ਅਗਲੇ ਦੇ ਮਨ ਵਿੱਚ ਭਾਵਨਾ ਉਹ ਲੈ ਆਉਂਦੇ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਇਹ ਪਾਕਿਸਤਾਨ ਜਦੋਂ ਹਿੰਦੁਸਤਾਨ ਦਾ ਬਟਵਾਰਾ ਹੋਇਆ ਉਦੋਂ ਦੀ ਜਗ੍ਹਾ ਆ, ਤੇ ਇਹ ਜਿਹੜੀ ਜਗ੍ਹਾ ਆ ਮੁਸਲਮਾਨਾਂ ਦੀ ਸੀਗੀ, ਕਿਸ ਤਰੀਕੇ ਨਾਲ ਮਤਲਬ ਕਿ ਇੱਥੇ ਤੁਸੀਂ ਬੈਠੇ, ਕੀ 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 ਹੋਇਆ, ਇਹ ਸਾਰਾ ਕੁਝ ਦੱਸੋਗੇ ਇੱਕ ਵਾਰੀ?
ਜੀ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਮੈਂ ਵੀ ਇਹਨਾਂ ਜਿਹੜੇ ਸਾਈਂ ਹੁਣੀ ਬੈਠੇ ਆ, ਸਾਈਂ ਜਗੀਰ ਸ਼ਾਹ ਜੀ, ਇਹਨਾਂ ਦੇ ਵੱਡੇ ਭਰਾ ਸਾਈਂ ਰਤਨੇ ਸ਼ਾਹ ਜੀ ਸੀਗੇ, ਉਹਨਾਂ ਦੀ ਵੀ dargah ਅੰਦਰ ਬਣੀ ਹੋਈ ਆ।
ਜੀ। ਜੀ। ਹੂੰ।
ਇਹਨਾਂ ਦੇ ਪੀਰੋ ਮੁਰਸ਼ਿਦ ਜਿਹੜੇ ਸੀਗੇ, ਉਹ ਮੁਸਲਮਾਨ ਸੀਗੇ, ਕਿਉਂਕਿ ਸਾਡਾ ਸਾਰਾ ਪਿੰਡ ਜੱਦੀ ਮੁਸਲਮਾਨੀ ਪਿੰਡ ਆ ਇਹ ਨੂਰਪੁਰ ਬੇਟ।
ਜੀ ਜੀ
ਪਾਕਿਸਤਾਨ ਮੌਕੇ ਸੰਤਾਲੀ ਮੌਕੇ ਵੰਡ ਹੋ ਗਈ, ਮੁਸਲਮਾਨ ਸਾਰੇ ਪਾਕਿਸਤਾਨ ਚਲ ਗਏ, ਤਾਂ ਇਹਨਾਂ ਦੇ ਜਿਹੜੇ ਪੀਰ ਸੀਗੇ ਉਹ ਵੀ ਪਾਕਿਸਤਾਨ ਚਲ ਗਏ।
ਜੀ
ਤੇ ਇਹਨਾਂ ਦੋਨਾਂ ਭਰਾਵਾਂ ਨੂੰ ਇਹ ਸੰਭਾਲ ਕੇ ਚਾਰਜ ਹੁੰਦਾ ਵੀ ਤੁਸੀਂ ਇੱਥੇ ਝਾੜੂ ਬੁਹਾਰੀ ਕਰਨੀ ਆ, ਜੋ ਵੀ ਇਹ ਡੇਰੇ ਦੀ ਦਰਗਾਹ ਦੀ ਦੇਖ ਰੇਖ ਆ, ਉਹ ਜ਼ਿੰਮੇਵਾਰੀ ਇਹਨਾਂ ਨੂੰ ਸੰਭਾਲ ਗਏ ਉਹ। ਤੇ ਇਹਨਾਂ ਤੋਂ ਇਹਨਾਂ ਨੇ ਹੌਲੀ ਹੌਲੀ, ਪਹਿਲਾਂ ਸਾਰਾ ਜੰਗਲ ਬੀਆਬਾਨ ਸੀਗਾ, ਦਰਗਾਹ ਇਕੱਲੀ ਦਰਗਾਹ ਸੀਗੀ, ਇਹਨੂੰ ਇੱਕ ਡੰਡੀ ਆਉਂਦੀ ਸੀ, ਬਾਕੀ ਸਾਰਾ ਜੰਗਲ ਸੀਗਾ।
ਜੀ
ਇਹਨਾਂ ਦੋਨਾਂ ਭਰਾਵਾਂ ਨੇ ਇੱਥੇ ਪਹਿਲਾਂ ਵੱਡੇ ਭਾਈ ਸਾਹਿਬ ਨੇ ਰਤਨੇ ਸ਼ਾਹ ਜੀ ਨੇ ਕਮਾਈ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਨਾਲ ਵੀ ਕੀਤੀ ਪੰਜਾਹ ਸਾਲ, ਤੇ ਉਹਨਾਂ ਤੋਂ ਬਾਅਦ ਵੀ ਹੁਣ ਕੀਤੀ ਇਹਨਾਂ ਨੇ, ਤਾਂ ਇਹ ਡੇਰਾ ਆਬਾਦ ਕੀਤਾ।
ਹੂੰ ਜੀ ਜੀ ਜੀ
ਤਾਂ ਇੱਥੇ ਹੁਣ ਲੱਖਾਂ ਰੁਪਈਆ ਲਾ ਕੇ ਸ਼ੈੱਡ ਬਣਾਏ ਆ, ਕਮਰੇ ਬਣਾਏ ਆ, ਸੰਗਤ ਲੱਖਾਂ ਦੀ ਤਾਦਾਦ 'ਚ ਆਉਂਦੀ ਆ। ਹੁਣ ਮੇਲਾ ਵਾ ਸਤਾਈ ਜੁਲਾਈ ਨੂੰ, ਅਠਾਈ ਜੁਲਾਈ ਨੂੰ, ਤੇ ਇੱਥੇ ਤਿੜ ਰੱਖਣ ਨੂੰ ਜਗ੍ਹਾ ਨਹੀਂ ਹੋਣੀ।
ਜੀ
ਅਸੀਂ ਪ੍ਰਬੰਧਕ ਆ, ਸਾਤੋਂ ਵੀ ਸੰਭਾਲ ਨਹੀਂ ਹੁੰਦੀ, ਇੰਨੀ ਸੰਗਤ ਆ ਜਾਂਦੀ ਆ।
ਜੀ
ਸਾਡੀ ਜਿੰਨੀ ਸਾਡੀ ਥਿੰਕਿੰਗ ਆ, ਉਸ ਤੋਂ ਵੱਧ ਆਉਂਦੀ ਸੰਗਤ ਇੱਥੇ।
ਅੱਛਾ, ਜਦੋਂ ਲੋਕ ਸਾਈਂ ਜੀ ਨੂੰ ਮਿਲਦੇ ਨੇ, ਮੁਰਾਦਾਂ ਸੱਚੀ ਪੂਰੀਆਂ ਹੁੰਦੀਆਂ ਨੇ?
ਇਹ ਤਾਂ ਤੁਸੀਂ ਮੇਲੇ ਨੂੰ ਆ ਜਾਓ, ਸੰਗਤਾਂ ਨੂੰ ਖੁਦ ਪੁੱਛ ਲਿਓ ਆ ਕੇ।
ਹੂੰ
ਇਹ ਤਾਂ ਹੁਣ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ, ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਆ, ਉਹ ਸਿਰਫ ਫੋਨ ਤੇ ਹੀ ਗੱਲ ਕਰਦੇ ਸਾਈ ਉਹਨਾਂ ਨਾਲ ਵੀ ਸਾਨੂੰ ਆਹ ਦੁੱਖ ਆ, ਆਹ ਤਕਲੀਫ ਆ, ਜਾਂ ਸਾਡੀ ਆਹ ਕੰਮ ਰਹਿ ਅਧੂ ਅਧੂਰਾ ਵਾ।
ਹੂੰ ਹੂੰ ਹੂੰ
ਉਹਨਾਂ ਦਾ ਕੈਨੇਡਾ ਅਮਰੀਕਾ ਬੈਠਾ ਤਾਂ ਹੁੰਦਾ ਇੱਥੇ।
ਹੂੰ ਜੀ ਜੀ
ਤਾਂ ਹੀ ਸਾਰਾ ਕੁਝ ਬਣ ਗਿਆ, ਇਹ ਸੰਗਤ ਦੇ ਬਦੌਲਤ ਬਣ ਗਿਆ, ਹੋਰ ਸਾਈ ਨੇ ਥੋੜ੍ਹਾ ਕੀਤਾ, ਸੰਗਤ ਦੇ ਬਦੌਲਤ ਹੀ ਆ, ਪਰ ਕਮਾਈ ਸਾਈਂ ਦੀ ਆ।
ਜੀ ਜੀ। ਅੱਛਾ, ਜਿਵੇਂ ਤੁਸੀਂ ਕਿਹਾ ਕਿ ਮੁਸਲਮਾਨਾਂ ਦਾ ਇਹ ਪੂਰਾ ਦਾ ਪੂਰਾ ਤੁਹਾਡਾ ਏਰੀਆ ਜਿਹੜਾ ਸੀਗਾ, ਪਿੰਡ ਸੀਗਾ, ਮੁਸਲਮਾਨਾਂ ਦੇ ਸੀਗਾ, ਤੇ ਜਿਹਦੇ ਇਹਦੇ ਵਿੱਚ ਮੇਲੇ ਹੁੰਦੇ ਸਾਰੇ ਮੁਸਲਮਾਨੀ ਦੇ ਤਰੀਕੇ ਨਾਲ ਹੁੰਦੇ ਆ?
ਹਾਂ, ਜੋ ਵੀ ਜਿਵੇਂ ਜੋ ਪਾਕਿਸਤਾਨ ਮੌਕੇ ਦਾ ਰੀਤੀ ਰਿਵਾਜ ਸੀ, ਇਹਨਾਂ ਨੇ ਬਦਲਿਆ ਨਹੀਂ, ਇਹਨਾਂ ਨੇ ਉਵੇਂ ਦਾ ਉਵੇਂ ਹੀ ਰੱਖਿਆ ਵੀ ਜਿਵੇਂ ਮੇਰਾ ਪੀਰ ਮੇਲਾ ਕਰਾਉਂਦਾ ਸੀ, ਉਦਾਂ ਹੀ ਮੈਂ ਮੇਲਾ ਕਰਾਉਣਾ।
ਜੀ ਜੀ ਹਾਂ ਜੀ
ਹੁਣ ਆਮ ਆਪਾਂ ਮੇਲਿਆਂ ਨੂੰ ਦੇਖਦੇ ਹਾਂ, ਦੁਕਾਨੇ ਲੱਗੇ ਹੁੰਦੇ ਆ, ਜੋੜੀਆਂ ਲੱਗੀਆਂ ਹੁੰਦੀਆਂ ਨੇ, ਕਲਾਕਾਰ ਆਉਂਦੇ ਆ, ਇੱਥੇ ਉਹ ਕੰਮ ਨਹੀਂ ਹੈਗਾ। ਇੱਥੇ ਓਨਲੀ ਸਿਰਫ ਕਵਾਲ, ਉਹ ਵੀ ਜਿਹੜੇ ਜੱਦੀ ਪੁਸ਼ਤੀ ਕਵਾਲ ਆ ਉਹ ਆਉਂਦੇ ਆ। ਇਹ ਨਹੀਂ ਹੈ ਵੀ ਨਵਾਂ ਬਣ ਗਿਆ ਤੇ ਆ ਗਿਆ, ਨਾ।
ਜੀ
ਇਹ ਜਿਹੜੇ ਪੁਰਾਣੇ, ਜੋ ਪੁਰਾਣੇ ਮਤਲਬ ਬਜ਼ੁਰਗ ਸੀ ਕਵਾਲ, ਉਹਨਾਂ ਦੇ ਗਾਂਹ ਪੋਤੇ ਪੋਤੀਆਂ ਕਵਾਲ ਉਹ ਆਉਂਦੇ ਆ ਇੱਥੇ, ਉਹ ਗਾਉਂਦੇ ਆ। ਬਸ ਇਕੱਲੇ ਕਵਾਲ ਲਾਈਦੇ ਆ ਰਾਤ ਨੂੰ, ਤੇ ਲੰਗਰ ਭੰਡਾਰਾ ਹੁੰਦਾ, ਸੰਗਤਾਂ ਚੌਂਕੀ ਭਰਦੀਆਂ, ਤੇ ਸਵੇਰ ਨੂੰ ਦੁਬਾਰੇ ਫੇਰ ਕਵਾਲ ਲੱਗਦੇ ਤੇ ਆਪਦੇ ਘਰਾਂ ਨੂੰ ਸੰਗਤ ਵਾਪਸ ਚਲ ਜਾਂਦੀ ਹੈ।
ਤੇ ਜਿਹੜੀ ਹਿਸਟਰੀ ਆ ਉਹ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਲੋਕਾਂ ਦਾ ਵੀ ਰਿਵਿਊ ਜ਼ਰੂਰ ਲਵਾਂਗੇ ਕਿ ਕਿੰਨੇ ਸਾਲ ਤੋਂ ਆ ਰਹੇ ਨੇ ਤੇ ਕਿਹੜੀ ਕਿਹੜੀ ਮੁਰਾਦਾਂ ਜਿਹੜੀ ਨੇ ਪੂਰੀ ਹੋਈ ਚੁੱਕੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਜੈ ਸਾਈਆਂ ਦੀ ਜੀ ਸਭ ਨੂੰ।
ਜੀ।
ਅਤੇ ਮੈਂ ਜੀ ਸ਼ੁਰੂ ਤੋਂ ਹੀ ਮੈਂ ਪੜ੍ਹਿਆ ਹੀ ਇੱਥੇ ਆ, ਕਿਉਂਕਿ ਪਲੱਸ ਟੂ ਦੇ ਵਿੱਚ ਮੇਰਾ ਪਿੰਡ ਹੈਗਾ ਵਾ ਦਸ ਕਿਲੋਮੀਟਰ, ਅਤੇ ਇੱਥੇ ਪਲੱਸ ਟੂ ਦੇ ਵਿੱਚ ਲੱਗ ਗਿਆ ਸੀਗਾ।
ਹੂੰ ਜੀ
ਅਤੇ ਇਹ ਸਰਕਾਰ ਦਾ ਦਰਬਾਰ ਆ, ਬਾਬਾ ਫੀਨੇ ਸ਼ਾਹ ਸਰਕਾਰ ਦਾ, ਇੱਥੇ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਅੱਛਾ, ਤੁਹਾਡੀ ਕਿਹੜੀ ਮਨੋਕਾਮਨਾ ਜਿਹੜੀ ਇੱਥੇ ਪੂਰੀ ਹੋਈ ਹੈ?
ਮੇਰੇ ਸਾਰੇ ਕੰਮ ਹੋਏ ਨੇ ਜੀ, ਜੋ ਜੋ ਮੈਂ ਮੁਰਾਦ ਮੰਗੀ ਆ, ਜੋ ਜੋ ਜਿਵੇਂ ਮੈਂ ਦੁਬਈ ਜਾਣਾ ਸੀਗਾ, ਬਾਹਰਲਾ ਕਰਨਾ, ਬਾਹਰਲਾ ਲਾਇਆ ਸੀਗਾ, ਸੋ ਮੇਰਾ ਉਹ ਵੀ ਪੂਰਾ ਹੋਇਆ।
ਹਾਂ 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 ਅੱਛਾ, ਬਾਹਰਲਾ ਜਿਹੜਾ ਕਿ ਆਇਆ, ਕਹਿੰਦੇ ਜਹਾਜ਼ ਚੜਾਉਂਦੇ ਨੇ, ਪੂਰਾ ਹੋ ਜਾਂਦਾ। ਤੁਸੀਂ ਵੀ ਜਹਾਜ਼ ਚੜਾਇਆ ਸੀ?
ਜੀ ਜੀ ਅਤੇ ਹੁਣ ਮੈਂ ਵੱਡੀ ਕੰਟਰੀ ਦਾ ਵੀ ਲਾਇਆ ਹੋਇਆ ਜੀ, ਜ਼ਰੂਰ ਜਹਾ ਚੜ੍ਹਾਵਾਂਗੇ ਜਦੋਂ ਜਦੋਂ ਸਾਈਂ ਜੀ ਪੂਰੀ ਕਰਨਗੇ ਜੀ ਜ਼ਰੂਰ।
ਤੇ ਜ਼ਰੂਰ ਪੂਰਾ। ਸਰ, ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਸਾਡੇ ਤਾਂ ਬਜ਼ੁਰਗ ਜੀ ਇੱਥੋਂ ਦੀ ਆ ਰਹੇ ਜੀ।
ਜੀ।
ਹਾਂਜੀ, ਇਹੀ ਪਿੰਡ ਦੇ ਹੀ ਅਸੀਂ।
ਇਹੀ ਪਿੰਡ ਦੇ।
ਹਾਂਜੀ ਹਾਂਜੀ।
ਤੇ ਕਿਹੜੀਆਂ ਮਨੋਕਾਮਨਾ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਬਾਬਾ ਜੀ ਸਾਰੀਆਂ ਮਨੋਕਾਮਨਾ ਪੂਰਨ ਕਰਦੇ ਜੀ।
ਹੂੰ।
ਸੰਗਤ ਦੂਰ ਦੂਰ ਤੋਂ ਆਉਂਦੀ ਹੈ ਜੀ।
ਹੂੰ।
ਇੱਥੇ ਮੇਲਾ ਬਹੁਤ ਉਲਾਸ ਨਾਲ ਮਨਾਇਆ ਜਾਂਦਾ, ਹਰਸ਼ ਉਲਾਸ ਨਾਲ ਮਨਾਇਆ ਜਾਂਦਾ।
ਹੂੰ
ਕਵਾਲ ਲੱਗਦੇ ਹੈ ਜੀ ਇੱਥੇ, ਲੰਗਰ ਦੀ ਵਿਵਸਥਾ ਪੂਰੀ ਹੁੰਦੀ ਹੈ, ਸੇਵਾਦਾਰ ਬਹੁਤ ਚੰਗੇ ਹੈ ਜੀ।
ਹੂੰ ਹੂੰ
ਇੱਥੇ ਬਾਬਾ ਜੀ ਦੀ ਬਹੁਤ ਕਿਰਪਾ ਹੈ। ਮੈਂ ਬਿਮਾਰ ਸੀ ਇੱਥੇ ਬਹੁਤ, ਜਦੋਂ ਮੈਂ ਸਰਕਾਰ ਨੂੰ ਮਿਲਿਆ ਜੀ, ਸਾਈਂ ਜਗੀਰ ਸ਼ਾਹ ਜੀ ਨੂੰ, ਬਾ ਇਹਨਾਂ ਦੀ ਕਿਰਪਾ ਦੇ ਬਦੌਲਤ ਜੀ ਮੈਂ ਠੀਕ ਹੋਇਆ ਜੀ।
ਹੂੰ
ਮੇਰੀ ਸਿਹਤ ਵੀ ਦਰੁਸਤ ਹੈ ਜੀ, ਮੇਰਾ ਪਰਿਵਾਰ ਵੀ ਦਰੁਸਤ ਹੈ।
ਹੂੰ ਹੂੰ
ਬਾ ਇਹਨਾਂ ਦੀ ਕਿਰਪਾ ਨਾਲ ਮੇਰੇ ਬੱਚੇ ਵੀ ਆ, ਬਾਲ ਬੱਚੇ ਵੀ ਆ, ਇਹਨਾਂ ਦੀ ਰਹਿਮਤਾਂ ਨੇ ਸਦਕੇ। ਬਾਈ ਜੀ ਪਰ ਜਿਹੜੀ ਇੱਥੇ ਦੀ ਕਮੇਟੀ ਹੈ, ਪ੍ਰਬੰਧਕ ਕਮੇਟੀ ਹੈ, ਬਹੁਤ ਵਧੀਆ ਜੀ। ਬਹੁਤ ਜਿੱਦਾਂ ਸਾਰਾ ਕੰਮ ਜਿਹੜਾ ਵਿਵਸਥਾ ਨਾਲ ਕਰਦੇ ਆ ਪੂਰੀ, ਲੰਗਰ ਪਾਣੀ ਦੀ ਵਿਵਸਥਾ ਆ, ਸੰਗਤ ਦੇ ਉੱਠਣ ਬੈਠਣ ਦੀ ਵਿਵਸਥਾ ਆ ਸਾਰੀ, ਬਹੁਤ ਹੀ ਬਹੁਤ ਚੰਗੇ ਤਰੀਕੇ ਨਾਲ ਕਰਦੇ ਨੇ ਜੀ।
ਜੀ। ਸੋ ਲਗਾਤਾਰ ਹੀ ਲੋਕਾਂ ਦੀ ਜਿਹੜੇ ਆ ਗੱਲਾਂ ਸੁਣਦੇ ਹੋਏ ਨਜ਼ਰ ਆ ਰਹੇ ਆ ਕਿ ਲੋਕਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਪੂਰੀਆਂ ਨਹੀਂ ਹੁੰਦੀਆਂ, ਪਰ ਇੱਥੇ ਜਾ ਕੇ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਨੇ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਤੇ ਜਿਹੜੀ ਵੀ ਇੱਛਾ ਨੇ ਸਾਰੀਆਂ ਕ- ਜਿਹੜੀਆਂ ਨੇ ਪੂਰੀ ਹੋ ਜਾਂਦੀ ਹੈ। ਤੇ ਆਪਾਂ ਗੱਲ ਕਰਦੇ। ਹੈਲੋ।
ਹੈਲੋ ਜੀ।
ਆ ਪਹਿਲਾਂ ਤਾਂ ਇਹ ਦੱਸੋ ਕਿੱਧਰੋਂ ਆਏ ਹੋ?
ਮੈਂ ਜੀ, ਮੇਰਾ ਪਿੰਡ ਹੈ ਬਾੜੇਵਾਲ ਡੋਗਰਾ, ਲਾਡੋਵਾਲ ਦੇ ਨਾਲ।
ਜੀ, ਲਾਡੋਵਾਲ ਦੇ ਨਾਲ।
ਜੀ।
ਤੇ ਇੱਥੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿੰਨੇ ਟਾਈਮ ਤੋਂ ਆ ਰਹੇ ਹੋ ਤੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਅਸੀਂ ਸ਼ੁਰੂ ਤੋਂ ਹੀ ਇੱਥੇ ਆ ਰਹੇ ਹਾਂ।
ਹਾਂ।
ਸਾਡੇ ਬਜ਼ੁਰਗ ਇੱਥੋਂ ਹੀ ਸ਼ੁਰੂ ਤੋਂ ਹੀ ਆਉਂਦੇ ਹਾਂ ਅਸੀਂ ਅਤੇ ਸਾਰੀਆਂ ਮਨੋਕਾਮਨਾ ਸਾਡੀਆਂ ਪੂਰੀਆਂ ਹੁੰ- ਹੋਈਆਂ ਨੇ ਜੀ ਇੱਥੋਂ, ਅਤੇ ਸਾਡੇ ਸਾਈਂ ਜੀ ਹਰ ਦੁੱਖ ਤਕਲੀਫ ਦੂਰ ਕਰਦੇ ਨੇ।
ਜੀ। ਹੂੰ ਹੂੰ ਅੱਛਾ, ਤੁਹਾਡੇ ਨਾਲ ਕੋਈ ਇਦਾਂ ਦਾ ਆਪਣਾ ਪਰਸਨਲ ਐਕਸਪੀਰੀਅੰਸ ਦੱਸੋਗੇ? ਹਰ ਪਾਸੋਂ ਉਮੀਦ ਹਾਰ ਗਏ ਹੋਵੋਗੇ, ਪਰ ਇੱਥੇ ਆ ਕੇ ਉਹ ਜਿਹੜਾ ਕੰਮ ਆ ਇੱਕ ਹਫ਼ਤੇ ਦੇ ਵਿੱਚ ਵਿੱਚ ਹੋ ਗਿਆ ਹੋਵੇ।
ਬਿਲਕੁਲ ਜੀ, ਇੱਦਾਂ ਹੁੰਦਾ। ਸਾਡਾ ਯਕੀਨ ਸ਼ੁਰੂ ਤੋਂ ਬਣਿਆ ਹੋਇਆ ਅਤੇ ਕੋਈ ਵੀ ਕੰਮ ਆ ਜਿਹੜਾ ਅਸੀਂ ਇੱਦਾਂ ਦਾ ਨਹੀਂ ਕਹਿ ਸਕਦੇ ਵੀ ਜਿਹੜੀ ਸਾਡੀ ਮੁਰਾਦ ਇੱਥੋਂ ਨਹੀਂ ਪੂਰੀ ਹੁੰਦੀ।
ਹੂੰ
ਕੋਈ ਵੀ ਕੰਮ ਆ, ਹੁਣ ਅਸੀਂ ਸਟੱਡੀ ਵਗੈਰਾ ਕਰਦੇ ਸੀਗੇ, ਕੋਈ ਵੀ ਸਾਡੀ ਡਿਗਰੀ ਹੋਈ ਆ ਤਾਂ ਸਾਨੂੰ ਇਹ ਪਤਾ ਕਿ ਸਾਰਾ ਕੁਝ ਸਾਨੂੰ ਸਾਈਂ ਜੀ ਦੀ ਬਦੌਲਤ ਹੀ ਮਿਲਿਆ ਅਤੇ ਅਸੀਂ ਬਹੁਤ ਖੁਸ਼ ਖੁਸ਼ੀ ਮਹਿਸੂਸ ਕਰਦੇ ਹਾਂ ਇੱਥੇ ਆ ਕੇ ਜੀ।
ਹੂੰ ਸੋ ਹੋਰ ਵੀ ਗੱਲ ਕਰਦੇ, ਸਾਡੇ ਨਾਲ ਇੱਕ ਨੌਜਵਾਨ ਹੋਰ ਮੌਜੂਦ ਹੈ। ਹੈਲੋ, ਕਿੰਨੇ ਟਾਈਮ ਤੋਂ ਤੁਸੀਂ ਇੱਧਰ ਆ ਰਹੇ ਹੋ?
ਮੈਂ ਪਿੰਡ ਜਮਾਲਪੁਰ ਚੰਡੀਗੜ੍ਹ ਰੋਡ ਤੋਂ ਆਉਂਦਾ ਹੁੰਦਾ।
ਜੀ।
ਉੱਥੋਂ ਸਾਡੇ ਬਾਪੂ ਨੇ, ਬਾਪੂ ਬਲਜੀਤ ਜੀ, ਉਹਨਾਂ ਕਰਕੇ ਮੈਂ ਇਸ ਦਰਬਾਰ 'ਤੇ ਜੁੜਿਆ।
ਹੂੰ ਜੀ।
ਅਤੇ ਮੈਂ ਨਾਈਨਥ ਦੇ ਵਿੱਚ ਸੀ ਉਸ ਟਾਈਮ, ਉਹ ਮੈਨੂੰ ਪਹਿਲੀ ਵਾਰ ਇੱਥੇ ਲੈ ਕੇ ਆਏ ਸੀ।
ਹੂੰ ਹੂੰ
ਅਤੇ ਇੱਕ ਉਹ ਟਾਈਮ ਆ ਅਤੇ ਅੱਜ ਦੇਖ ਲਓ, ਇੰਨਾ ਪਿਆਰ ਆ ਕਿ ਅੱਜ ਮੈਂ ਮਤਲਬ ਜਦੋਂ ਵੀ ਛੁੱਟੀ ਹੁੰਦੀ ਹੈ, ਇੱਕ ਹੁੰਦਾ ਕਿ ਚਲੋ ਇੱਥੇ ਚੱਲੀਏ, ਕਿਉਂਕਿ ਇੱਥੇ ਸਾਰੇ ਆਪਸੀ ਭਾਈਚਾਰਾ ਬਹੁਤ ਹੈਗਾ।
ਹੂੰ ਤੇ ਕਿਹੜੀ ਇੱਛਾ ਆ ਜਿਹੜੀ ਕਿ ਇੱਥੇ ਆ ਕੇ ਪੂਰੀ ਹੋ ਗਈ? ਹਰ ਪਾਸੋਂ ਉਮੀਦ ਹਾਰ ਗਏ ਹੋਵੋਗੇ ਜਾਂ ਫਿਰ ਲੱਗਿਆ ਹੋਵੇ ਕਿ ਉਹ ਚੀਜ਼ ਮੇਰੀ ਹੋਣੀ ਨਹੀਂ, ਪਰ ਕਿਤੇ ਨਾ ਕਿਤੇ ਇੱਥੇ ਆ ਕੇ ਜਿਹੜਾ ਆ- ਆਏ ਹੋ ਤੇ ਉਹ ਮਨੋਕਾਮਨਾ ਜਿਹੜੀ ਪੂਰੀ ਹੋ ਗਈ ਹੋਵੇ।
ਦੇਖੋ, ਜ਼ਰੂਰੀ ਨਹੀਂ ਹੈ ਕਿ ਦਰਬਾਰ 'ਤੇ ਅਸੀਂ ਸਿਰਫ ਇੱਛਾ ਹੀ ਲੈ ਕੇ ਆਈਏ, ਦਰਬਾਰ 'ਤੇ ਪਿਆਰ ਵੀ ਹੋਣਾ ਚਾਹੀਦਾ।
ਹੂੰ ਬਿਲਕੁਲ। ਜੀ।
ਸਰਕਾਰਾਂ ਤੋਂ ਅੱਜ ਤੱਕ ਮੈਂ ਕਦੇ ਕਿਹਾ ਨਹੀਂ ਕਿ ਸਰਕਾਰ ਮੈਨੂੰ ਇਹ ਚਾਹੀਦਾ, ਉਹ ਚਾਹੀਦਾ। ਬਸ ਉਹਨਾਂ ਨੂੰ ਦੇਖ ਕੇ ਸਕੂਨ ਮਿਲਦਾ, ਦਰਬਾਰ 'ਤੇ ਆ ਕੇ ਵਧੀਆ ਲੱਗਦਾ, ਇੱਥੇ ਸੇਵਾ ਕਰਕੇ ਵਧੀਆ ਲੱਗਦਾ, ਬਸ ਇਹੀ ਕਾਫੀ ਆ।
ਜੀ।
ਇੱਥੇ ਕਰੀ ਜਾਓ, ਉਹਨਾਂ ਨੂੰ ਆਪ ਪਤਾ ਕੀ ਚਾਹੀਦਾ ਬੰਦੇ ਨੂੰ, ਕੀ ਨਹੀਂ ਚਾਹੀਦਾ।
ਬਿਲਕੁਲ।
ਉਹਨਾਂ ਨੇ ਆਪ ਦੇ ਦੇਣਾ, ਮੰਗਣ ਦੀ ਲੋੜ ਹੀ ਨਹੀਂ ਪੈਣੀ ਆ।
ਸੋ ਆ ਲਓ ਜੀ, ਅਸੀਂ ਲੋਕਾਂ ਦੇ ਵੀ ਰਿਵਿਊ ਲੈ ਲਏ ਹੈ। ਜੇ ਗੱਲ ਕੀਤੀ ਜਾਵੇ ਇਸ dargah ਬਾਰੇ ਤੇ dargah ਦੀ ਹਿਸਟਰੀ ਵੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਨੂਰਪੁਰ ਬੇਟ ਦੇ ਵਿੱਚ ਮੌਜੂਦ ਸੀਗੇ, ਜਿੱਥੇ ਕਿ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ, ਆਪਣੀ ਸ਼ਰਧਾ ਲੈ ਕੇ ਆਉਂਦੇ ਨੇ। ਇੱਕ ਮਨੋਕਾਮਨਾ ਜਿਹੜੀ ਹੈ, ਵੱਡੀ ਤੋਂ ਵੱਡੀ ਬਿਮਾਰੀ ਹੋਵੇ ਜਾਂ ਫਿਰ ਕੋਈ ਵੀ ਇਦਾਂ ਦੀ ਇੱਛਾ ਹੋਵੇ ਜੋ ਕਿ ਸਾਰੇ ਪਾਸੋਂ ਉਮੀਦ ਹਾਰ ਗਏ ਹੋਣ, ਪਰ ਇੱਥੇ ਆ ਕੇ ਕਹਿੰਦੇ ਨੇ ਹਫਤੇ ਦੇ ਵਿੱਚ ਜਿਹੜੀ ਉਹ ਇੱਛਾ ਪੂਰੀ ਹੋ ਜਾਂਦੀ ਹੈ। ਤੇ ਤੁਹਾਡੀ ਵੀ ਜੇਕਰ ਕੋਈ ਇੱਛਾ ਹੈ, ਤੁਸੀਂ ਵੀ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਮੱਥਾ ਟੇਕੋ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।